ਬਰੋਕਲੀ ਯਾਨੀ ਕਿ ਹਰੀ ਗੋਭੀ, ਜਿਹਨੂੰ ਆਪਣੇ ਪੰਜਾਬੀ ਦੇਸੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਜੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਨੇਚਰ ਦਾ ਸੁਪਰ ਫੂਡ ਕਿਹਾ ਜਾਂਦਾ ਜੀ, ਨੇਚਰ ਦਾ ਸੁਪਰ ਫੂਡ ਕਿਹਾ ਜਾਂਦਾ ਬਰੋਕਲੀ ਨੂੰ। ਤੇ ਇਹਦੇ ਬਾਰੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਕਈ ਮੇਰੇ ਮਿੱਤਰ ਬੇਲੀ ਪਿਛਲੀ ਵਾਰ ਵੀ ਕਮੈਂਟ ਕਰਦੇ ਸੀ ਕਿ ਇਹਦੀ ਸਬਜ਼ੀ ਵਧੀਆ ਨਹੀਂ ਬਣਦੀ। ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਕਿ ਇਹਨੂੰ ਕਿਹੜੇ ਤਰੀਕੇ ਨਾਲ ਇਹਦੀ ਵਰਤੋਂ ਕਰਨੀ ਆ, ਤਾਂ ਕਿ ਇਹਦੀ ਨਿਊਟ੍ਰੀਸ਼ਨ ਵੈਲਿਊ ਵੀ ਲੋਸ ਨਾ ਹੋਏ ਤੇ ਤੁਹਾਡੀ ਜਿਹੜੀ ਕੁਆਲਿਟੀ ਵੀ ਬਣੀ ਰਹੇ। ਬਰੋਕਲੀ ਦੀ ਲਵਾਈ ਕਿਹੜੇ ਤਰੀਕੇ ਨਾਲ ਕਰਨੀ ਹੈ ਜੀ, ਕਿਹੜੀਆਂ ਵੈਰਾਈਟੀਆਂ ਕਾਮਯਾਬ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਕਰਾਂਗੇ। ਇਹ ਸਾਡਾ ਬਰੋਕਲੀ ਵਾਲਾ ਪਲਾਟ ਹੈ ਜੀ। ਪਿੱਛੇ ਤੁਸੀਂ ਦੇਖੋ, ਬੈੱਡਾਂ ਤੇ ਲਵਾਈ ਕੀਤੀ ਇਹਦੀ ਵੀ ਗੋਭੀ ਵਾਂਗੂ, ਜਿਵੇਂ ਪਹਿਲਾਂ ਵੀਡੀਓ ਆਪਾਂ ਗੋਭੀ ਬਾਰੇ ਗੱਲਬਾਤ ਕੀਤੀ ਆ, ਸੇਮ ਸਾਰੀਆਂ ਦਵਾਈਆਂ ਗੋਭੀ ਵਾਲੀਆਂ ਪੈਣੀਆਂ ਜੇ ਜ਼ਰੂਰਤ ਪੈਂਦੀ ਹੈ ਤੇ ਜ਼ਰੂਰਤ ਪੈਂਦੀ ਹੈ ਤੇ ਖਾਦਾਂ ਵੀ ਗੋਭੀ ਵਾਲੀਆਂ ਪੈਣੀਆਂ ਚ ਕੁਝ ਵੀ ਬਦਲਾਅ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ। ਹਾਂ, ਵੈਰਾਈਟੀਆਂ ਬਾਰੇ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ ਤੇ ਇਹਦੀ ਵਰਤੋਂ ਕਿਵੇਂ ਕਰਨੀ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਤੇ ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਕਿਸੇ ਵੀ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਸਾਡਾ ਫਾਰਮ ਦਾ ਨੰਬਰ ਸਕਰੀਨ ਤੇ ਆ ਗਿਆ, ਉਸ ਤੇ WhatsApp message ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਜੇ ਬਹੁਤ ਜ਼ਿਆਦਾ ਅਰਜੈਂਟ ਹੈ ਤਾਂ ਤੁਸੀਂ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਜਾਂ ਤੁਸੀਂ ਘਰੇਲੂ ਬਗੀਚੀ ਜਾਂ ਕਿਚਨ ਗਾਰਡਨਿੰਗ ਲਈ ਬੀਜ ਮੰਗਵਾਉਣਾ ਚਾਹੁੰਦੇ ਹੋ, ਬੀਜਾਂ ਦੀ ਪੂਰੀ ਕਿੱਟ ਸਰਦੀਆਂ ਵਾਲੀ, ਗਰਮੀਆਂ ਵਾਲੀ ਅਲੱਗ-ਅਲੱਗ ਹੁੰਦੀ ਹੈ, ਉਹ ਵੀ ਅਸੀਂ ਭੇਜ ਦਿੰਦੇ ਹਾਂ ਜੀ, ਡਾਕ ਰਾਹੀਂ ਤੁਹਾਡੇ ਘਰ ਪਹੁੰਚ ਜੂਗੀ। ਉਹਦੇ ਬਾਰੇ ਇਨਫੋਰਮੇਸ਼ਨ ਤੁਸੀਂ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। WhatsApp ਤੇ ਸੀਡ ਲਿਖ ਕੇ ਮੈਸੇਜ ਕਰ ਦਿਓ, ਤੁਹਾਨੂੰ ਸਾਰੀ ਡਿਟੇਲ ਉਹਦੇ ਬਾਰੇ ਭੇਜ ਦਿੱਤੀ ਜਾਵੇਗੀ ਕਿ ਉਹਦਾ ਕੀ ਪ੍ਰਾਈਸ ਹੈ, ਕੀ ਉਹਦਾ ਸਿਸਟਮ ਹੈ, ਕਿਹੜੇ ਕਿਹੜੇ ਉਹ 'ਚ ਬੀਜ ਹੈ, ਉਹ ਸਾਰੀ ਇਨਫੋਰਮੇਸ਼ਨ ਤੁਹਾਡੇ ਤੇ ਭੇਜ ਦਿੱਤੀ ਜਾਵੇਗੀ। ਹੁਣ ਆਪਾਂ ਬਰੋਕਲੀ ਬਾਰੇ ਗੱਲਬਾਤ ਕਰਦੇ ਹਾਂ ਜੀ ਕਿ ਕਿਹੜੀ ਵੈਰਾਈਟੀ ਲਾਉਣੀ ਚਾਹੀਦੀ ਹੈ ਤੇ ਕਿਵੇਂ ਇਹਦੀ ਜਿਹੜੀ ਹੈਗੀ ਆਊਟਪੁੱਟ ਇਹਦੀ ਕਿਵੇਂ ਰਹਿੰਦੀ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਕੈਮਰਾ ਰੋਟੇਟ ਕਰਕੇ ਤੁਹਾਨੂੰ ਇਹਦੇ ਬਾਰੇ ਸਾਰੀ ਇਨਫੋਰਮੇਸ਼ਨ ਦੇਣਾ ਹੈ ਜੀ। ਬਰੋਕਲੀ ਯਾਨੀ ਕਿ ਹਰੀ ਗੋਭੀ ਬਾਰੇ ਗੱਲਬਾਤ ਕਰਦੇ ਹਾਂ ਜੀ। ਇਹ ਤੁਸੀਂ ਦੇਖੋ, ਬੈੱਡ ਦੇ ਉੱਪਰ ਇਹਦੀ ਲਵਾਈ ਆਪਾਂ ਕੀਤੀ ਹੋਈ ਹੈ ਜੀ। ਬੈੱਡਾਂ ਦੇ ਉੱਪਰ ਆਪਾਂ ਇਹਦੀ ਲਵਾਈ ਕੀਤੀ ਹੈ। ਅੱਜ ਇਹਨੂੰ 8 ਤੋਂ 9 ਦਿਨ ਹੋ ਗਏ ਜਿਹਦੀ ਲਵਾਈ ਕੀਤੀ ਨੂੰ, ਬੂਟੇ ਸਿੱਧੇ ਹੋਣੇ ਜਿਹੜੇ ਸ਼ੁਰੂ ਹੋ ਗਏ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਵਰਤੋਂ ਬਾਰੇ ਗੱਲਬਾਤ ਕਰਦੇ ਹਾਂ ਕਿ ਮੋਸਟਲੀ ਆਪਣੇ ਪੰਜਾਬੀ ਜਿਹੜੇ ਹੈ ਉਹ ਇਹਦੀ ਸਬਜ਼ੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜੇ ਇਹਦੀ ਆਪਾਂ ਵਰਤੋਂ ਕਰਨੀ, ਜਾਂ ਤਾਂ ਇਹਨੂੰ ਕੱਚਾ ਖਾਇਆ ਜਾਵੇ ਤਾਂ ਬਹੁਤ ਇਹਦੀ ਨਿਊਟ੍ਰੀਸ਼ਨ ਵੈਲਿਊ ਲੋਸ ਨਹੀਂ ਹੁੰਦੀ, ਜਾਂ ਫਿਰ ਤੁਸੀਂ ਇਹਦੇ ਨੋਰਮਲ ਜਿਵੇਂ ਆਪਾਂ ਗੋਭੀ ਵਾਲੇ ਪਰੌਂਠੇ ਬਣਾਉਣੇ ਜੀ, ਇਸ 'ਤੇ ਪਰੌਂਠੇ ਬਣਾ ਕੇ ਖਾਓ, ਇਹਦੀ ਨਿਊਟ੍ਰੀਸ਼ਨ ਵੈਲਿਊ ਲੋਸ ਨਹੀਂ ਹੁੰਦੀ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਬੋਇਲ ਕਰ ਦਿੰਦੇ ਹਾਂ, ਉਬਾਲਾ ਦਵਾ ਦਿੰਦੇ ਹਾਂ ਜਾਂ ਤੜਕ ਦਿੰਦੇ ਹਾਂ, ਤਾਂ ਉਹਦੇ ਨਾਲ ਉਹਦੀ ਨਿਊਟ੍ਰੀਸ਼ਨ ਵੈਲਿਊ ਘੱਟ ਜਾਂਦੀ ਹੈ। ਤੁਸੀਂ ਇੱਕ ਵਾਰ ਜਿਹੜੀ ਬਰੋਕਲੀ ਹੈ ਇਹਦੇ ਪਰੌਂਠੇ ਬਣਾ ਕੇ ਦੇਖਿਓ ਤੇ ਫਿਰ ਇਹਦਾ ਟੇਸਟ ਕਰਿਓ, ਕਿਉਂਕਿ ਜੋ ਕਈ ਮਿੱਤਰ ਬੇਲੀ ਕਹਿੰਦੇ ਨੇ ਕਿ ਇਹਦੀ ਜਦੋਂ ਸਬਜ਼ੀ ਬਣਾਉਂਦੇ ਆ ਉਹ ਕਾਲੀ ਬਣ ਜਾਂਦੀ ਹੈ, ਤਾਂ ਇਹਦੀ ਸਬਜ਼ੀ ਅਸਲ 'ਚ ਸਬਜ਼ੀ ਬਣਾਉਣ ਵਾਲੀ ਵੈਰਾਈਟੀ ਹੀ ਨਹੀਂ ਹੈ ਜੀ। ਜਾਂ ਤਾਂ ਇਹਨੂੰ ਕੱਚੀ ਖਾਓ ਤੇ ਜਾਂ ਤੁਸੀਂ ਇਹਦੇ ਪਰੌਂਠੇ ਬਣਾ ਲਓ। ਹੁਣ ਲਵਾਈ ਬਾਰੇ ਜੇ ਆਪਾਂ ਇਹਦੀ ਗੱਲਬਾਤ ਕਰਦੇ ਹਾਂ ਜੀ, ਦੇਖੋ ਪਲਾਂਟ ਟੂ ਪਲਾਂਟ the distance ਉਹੀ ਹੈ ਜੀ, ਕਰੀਬ ਕਰੀਬ 9 ਇੰਚ, ਥੋੜ੍ਹਾ ਬਹੁਤਾ ਕਿਤੇ ਅਪ ਡਾਊਨ ਹੋ ਸਕਦਾ, ਤੇ ਲਾਈਨ ਟੂ ਲਾਈਨ 2 ਫੁੱਟ ਹੈਗਾ ਜੀ ਜਿਹੜਾ।
ਇਹਦਾ ਲਾਉਣ ਦਾ 21 ਤੋਂ 22 ਹਜ਼ਾਰ ਪਲਾਂਟ ਇਹਦਾ ਆਪਾਂ ਲਾ ਸਕਦੇ ਹਾਂ। ਇਹਨੂੰ ਥੋੜ੍ਹੀ ਜਿਹੀ ਤੁਸੀਂ ਸੰਘਣੀ ਵੀ ਲਾ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਹੈਗਾ ਜੀ 400 ਗ੍ਰਾਮ ਦੇ ਕਰੀਬ, 500 ਗ੍ਰਾਮ ਦੇ ਕਰੀਬ ਇਹਦਾ ਫੁੱਲ ਰਹਿਣਾ ਹੁੰਦਾ, ਬਹੁਤਾ ਵੱਡਾ ਫੁੱਲ ਤਾਂ ਇਹਦਾ ਹੁੰਦਾ ਨਹੀਂ ਜੀ। ਤਾਂ ਇਸ ਕਰਕੇ ਇਹਨੂੰ ਹਲਕੀ ਜਿਹੀ ਮਾਤਰਾ ਥੋੜ੍ਹੀ ਜਿਹੀ ਸੰਘਣੀ ਤੁਸੀਂ ਲਾ ਸਕਦੇ ਹੋ, ਲਗਭਗ 25,000 ਪਲਾਂਟ ਪ੍ਰਤੀ ਏਕੜ ਤੱਕ ਐਡ ਇਹਦਾ ਕਰ ਸਕਦੇ ਹੋ। ਪਰ ਜੇ ਤੁਸੀਂ ਛੇਤੀ ਤਿਆਰ ਕਰਨੀ ਹੈ, ਕਹਿੰਦੇ ਵੀ ਜਲਦੀ ਤਿਆਰ ਕਰਨੀ ਹੈ, ਰੇਟ ਕੈਪਚਰ ਕਰਨਾ, ਤਾਂ ਫਿਰ ਇਹਨੂੰ ਵਿਰਲਾ ਲਾਓ, ਤਾਂ ਇਹਦੇ ਬਾਰੇ ਜਿਹੜੀ ਵਧੀਆ ਤਰੀਕੇ ਨਾਲ ਇਹਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਇਹਦੀ ਆਉਂਦੀ ਹੈ। ਵੈਰਾਈਟੀਆਂ ਬਾਰੇ ਆਪਾਂ ਜੇ ਗੱਲਬਾਤ ਕਰਦੇ ਹਾਂ ਤਾਂ ਇਹ ਵਾਲੀ ਵੈਰਾਈਟੀ ਜਿਹੜੀ ਲੱਗੀ ਹੋਈ ਹੈ ਜੀ, ਇਹ ਇੰਪੋਰਟਡ ਵੈਰਾਈਟੀ ਨੀਦਰਲੈਂਡ ਦੀ ਬੀਜ਼ੂ ਕੰਪਨੀ ਦੀ ਲੱਕੀ ਵੈਰਾਈਟੀ ਹੈ ਜੀ। ਸਭ ਤੋਂ ਮਹਿੰਗੀਆਂ ਬਰੋਕਲੀ ਦੀਆਂ ਵੈਰਾਈਟੀਆਂ 'ਚ ਗਿਣੀ ਜਾਂਦੀ ਹੈ। ਕਾਊਂਟਡ ਸੀਡ ਦੇ ਵਿੱਚ ਇਹ ਵੈਰਾਈਟੀ ਆਉਂਦੀ ਹੈ ਜੀ, ਇਹਦੇ ਸੀਡ ਗਿਣ ਕੇ ਹੀ ਆਉਂਦੇ ਨੇ ਜੀ। ਅਤੇ ਲਗਭਗ 1 ਰੁਪਈਏ ਦੇ ਕਰੀਬ ਇਹਦਾ ਇੱਕ ਬੀਜ ਆਉਂਦਾ ਹੈ ਜੀ, ਗਿਣਤੀ ਕਰਕੇ 1 ਰੁਪਈਏ ਦੇ ਕਰੀਬ ਇੱਕ ਬੀਜ ਇਹਦਾ ਆਉਂਦਾ ਗਿਣਤੀ ਦੇ ਵਿੱਚ ਜੇ ਗੱਲ ਕਰੀਏ। ਇਸ ਤੋਂ ਬਾਅਦ ਜੇ ਆਪਾਂ ਕਲਾਊਸ ਦੀ ਫੈਂਟਸੀ ਵੈਰਾਈਟੀ ਵੀ ਆਪਾਂ ਵਰਤਦੇ ਹਾਂ ਜੀ, ਅਤੇ ਸਕਾਟਾ ਦੀਆਂ ਇੱਕ ਦੋ ਬਰੋਕਲੀਆਂ ਵੀ ਆਪਾਂ ਯੂਜ਼ ਕਰਦੇ ਹਾਂ, ਤਾਂ ਉਹਨਾਂ ਦੀਆਂ ਬਰੋਕਲੀਆਂ ਚੰਗੀਆਂ ਜੀ। ਕਲਾਊਸ ਦੀ ਫੈਂਟਸੀ ਵੈਰਾਈਟੀ ਆਪਾਂ ਆਪਣੇ ਫਾਰਮ 'ਤੇ ਸੇਲ ਵੀ ਕਰਦੇ ਹਾਂ, ਬਹੁਤ ਸੋਹਣੀ ਉਹਦੀ ਆਊਟਪੁੱਟ ਹੈ ਅਤੇ ਸੋਹਣੀ ਵੈਰਾਈਟੀ ਉਹ ਨਿਕਲਦੀ ਹੈ। ਖੇਤ ਦੀ ਤਿਆਰੀ ਦੀ ਜੇ ਗੱਲਬਾਤ ਕਰੀਏ, 2 ਬੈਗ DAP, 1 bag ਪੋਲੀਸਲਫੇਟ ਪਾ ਕੇ ਤੁਸੀਂ ਖੇਤ ਤਿਆਰ ਕਰ ਸਕਦੇ ਹੋ, ਜਾਂ 2 ਬੈਗ DAP, 1 bag potash, 25 kilo calcium nitrate ਪਾ ਸਕਦੇ ਹੋ, ਉਹ ਵੀ ਇੱਕ ਵੱਖਰਾ ਵਿਕਲਪ ਆ ਗਿਆ ਜੀ। ਜੇ DAP ਦੀ ਸ਼ੋਰਟੇਜ ਆ ਤਾਂ ਤੁਸੀਂ ਸਿੰਗਲ ਸੁਪਰ ਫਾਸਫੇਟ ਜਿਹੜੇ ਆਪਣੇ ਕੋਲ ਸੁਪਰ ਪਾ ਸਕਦੇ ਹੋ, 3 ਤੋਂ 4 ਬੈਗ ਪ੍ਰਤੀ ਏਕੜ ਦੇ ਹਿਸਾਬ ਨਾਲ। ਇੱਕ ਬੈਗ ਤੁਸੀਂ ਵਿੱਚ ਪੋਟਾਸ਼ ਐਡ ਕਰੋ ਅਤੇ ਇੱਕ ਬੈਗ ਤੁਸੀਂ ਯੂਰੀਆ ਦਾ ਐਡ ਕਰਕੇ ਖੇਤ ਤਿਆਰ ਕਰਕੇ ਤਾਂ ਬਰੋਕਲੀ ਦੀ ਲਵਾਈ ਕਰ ਸਕਦੇ ਹੋ ਜੀ। ਲੋੜ ਮੁਤਾਬਕ ਇੱਥੇ ਆਪਾਂ ਸੁੰਡੀ ਵਾਲੀਆਂ ਤੇ ਫੰਗਸ ਵਾਲੀਆਂ ਸਪਰੇਆਂ ਕਰਾਂਗੇ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੋਭੀ ਵਾਲੀ ਵੀਡੀਓ 'ਚ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਜੀ। ਅਤੇ ਵੈਰਾਈਟੀਆਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਜੀ। ਇਹਦੇ ਸੰਬੰਧ ਜੇਕਰ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।